ਕਾਲਾ ਚਸ਼ਮਾ ਜੱਚਦਾ ਜੱਚਦਾ ਕਿ ਨਹੀਂ ਜੱਚਦਾ ਗੋਰੇ ਮੁਖੜੇ ਤੇ? ਗੋਰੇ ਮੁਖੜੇ ਤੇ ਜੱਚਦਾ ਕਿ ਨਹੀਂ ਜੱਚਦਾ?
ਕਿਹੜੇ ਮੁਖੜੇ ਦੀ ਗੱਲ ਕਰ ਰਹੇ ਜੀ? ਅੱਜ ਸੀਐਮ ਨੇ ਤਾਂ ਤਾਰ ਤੇ ਜੀ।
ਉਹ ਤੇ ਸੀਐਮ ਨੂੰ ਇਹੀ ਤਦੇ ਪਾ ਕੇ ਵਿਖਾਇਆ ਸੀਗਾ ਕਿ ਇੱਕ ਤਾਂ ਵਧੀਆ ਪਾਈਦੇ ਆ, ਤੇ ਜਦ ਪਾਈਦੇ ਆ ਤੇ ਰਾਤ ਨੂੰ ਜਾਂ ਕਮਰੇ ਅੰਦਰ ਲਾਹ ਵੀ ਲਈਦੇ ਆ। ਇਹ ਸ਼ੁਕਰ ਹੈ ਲਾ ਤੇ, ਜੇ ਲਵਪ੍ਰੀਤ ਨੇ ਕੱਦਾ ਘਸੁੰਨ ਮਾਰਤਾ ਹੀ ਫੇਰ ਕੀ ਹੋ ਗਿਆ, ਦੱਸ ਦਿੰਦਾ ਭਾਈ। ਚਲੋ ਛੱਡੋ ਇਹ ਗੱਲਾਂ ਨੂੰ। ਆਨਰੇਬਲ, ਵੈਸੇ ਤਾਂ ਆਹ ਸਾਹਮਣੇ ਗੇਟ ਆ ਜੀ ਪੰਜਾਬ ਪੁਲਿਸ ਲਾਈਨ ਪਟਿਆਲਾ। ਹੁਣ ਮੈਨੂੰ ਤਾਂ ਨਿਕਲਣ ਵੇਲੇ ਵੀ ਤੁਸੀਂ ਘੇਰਿਆ ਹੋਇਆ, ਮਤਲਬ ਕਿ ਪ੍ਰੈਸ ਦੇ ਇਹ ਸਾਰਾ ਜਿਹੜਾ ਮੀਡੀਆ ਟ੍ਰਾਇਲ ਸਰਕਾਰ ਕਰਨਾ ਚਾਹੁੰਦੀ ਹੈ ਨਾ ਜੀ, ਉਹਨਾਂ ਨੂੰ ਮੁਬਾਰਕ। ਮੈਂ ਅੱਜ ਕਿਉਂ ਆਇਆ? ਆਨਰੇਬਲ ਸੁਪਰੀਮ ਕੋਰਟ ਦੀਆਂ ਇਹ ਡਾਇਰੈਕਸ਼ਨ ਨੇ ਤੇ ਆਨਰੇਬਲ ਸੁਪਰੀਮ ਕੋਰਟ 'ਚ ਦਾਸ ਦਾ ਅਟੁੱਟ ਵਿਸ਼ਵਾਸ ਹੈ ਔਰ ਮੇਰਾ ਇਹ ਮੰਨਣਾ ਹੈ ਕਿ ਨਿਆਂਪਾਲਿਕਾ, ਆਨਰੇਬਲ ਹਾਈ ਕੋਰਟ ਤੋਂ ਜਦੋਂ ਮੈਨੂੰ ਰਿਲੀਫ ਮਿਲੀ, ਉਦੋਂ ਵੀ ਸਰਕਾਰ ਨੂੰ ਕੋਈ ਜਵਾਬ ਨਹੀਂ ਆਇਆ। ਔਰ ਜੇ ਸੁਪਰੀਮ ਕੋਰਟ 'ਚ ਅੱਜ ਸਰਕਾਰ ਗਈ ਹੈ ਜ਼ਮਾਨਤ ਮੇਰੀ ਕੈਂਸਲ ਕਰਾਉਣ ਲਈ, ਤਿੰਨ ਸਾਲ ਲੱਗ ਗਏ ਜੀ ਇਹਨਾਂ ਨੂੰ ਇਸ ਕੰਮ ਤੇ ਲੱਗੇ ਆ। ਔਰ ਤੁਸੀਂ ਹੈਰਾਨ ਹੋਵੋਗੇ ਕਿ ਕਰੋੜਾਂ ਅਰਬਾਂ ਰੁਪਈਆ, ਪੱਚੀ ਤੀਹ ਪੰਜਾਹ ਲੱਖ ਇੱਕ ਤਰੀਕ ਦਾ ਇਹ ਖਰਚਦੇ ਆ ਮੇਰੀ ਜ਼ਮਾਨਤ ਕੈਂਸਲ ਕਰਾਉਣ ਨੂੰ। ਸਿਆਸੀਕਰਨ ਕਿਸ ਤਰੀਕੇ ਨਾਲ ਹੋ ਰਿਹਾ ਤੁਹਾਨੂੰ ਪਤਾ ਹੈ। ਮਗਰ ਆਨਰੇਬਲ ਸੁਪਰੀਮ ਕੋਰਟ ਦੇ ਇਹ order son, after hearing, hearing learned counsel for the parties and considering the detailed affidavit filed by the petitioner and its reply, we are of the view that respondent is required to join investigation. Learned senior counsel for the respondent assures that the respondent, respondent shall appear on the date so fixed by this court, whereby further investigation may be completed and the interrogation, if any, required may be done by the concerned investigation investigating officer. ਅੱਗੇ honorable court ਲਿਖਦੇ, in view of the above, we direct that the respondent shall appear on seventeenth March twenty twenty-five at eleven A M at S I T headquarters, Patiala. On the said date, the investigation be completed. ਬੜੇ ਧਿਆਨ ਨਾਲ ਵੇਖੋ, ਆਨਰੇਬਲ ਸੁਪਰੀਮ ਕੋਰਟ ਕੀ ਕਹਿ ਰਹੀ ਹੈ ਕਿ ਕੰਪਲੀਟ ਇਨਵੈਸਟੀਗੇਸ਼ਨ ਔਰ ਉਸ ਤੋਂ ਬਾਅਦ if further interrogation is required, the respondent shall appear on the next date at the same time and shall cooperate in completion of the investigation. ਮਤਲਬ ਇੱਕ ਵਾਰੀ ਨਹੀਂ, ਪੰਜ ਵਾਰੀ। ਮੈਂ ਧੰਨਵਾਦੀ ਹਾਂ ਕਿ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਕਿ ਭਾਈ ਇਨਵੈਸਟੀਗੇਸ਼ਨ ਕੰਪਲੀਟ ਕਰੋ। ਔਰ ਅਸੀਂ ਕਿਹਾ ਸੀ, ਕਿਉਂਕਿ ਮਿਸਲੀਡਿੰਗ ਫੈਕਟ ਰੱਖੇ ਗਏ ਸੀ ਆਨਰੇਬਲ ਸੁਪਰੀਮ ਕੋਰਟ 'ਚ ਬਾਈ ਦਾ ਗਵਰਨਮੈਂਟ, ਏਜੀ ਸਾਹਿਬ ਵੱਲੋਂ, ਕਿ ਇਹ ਜਵਾਬ ਨਹੀਂ ਦਿੰਦਾ ਜੀ। ਦੇਖੋ, ਤੁਸੀਂ ਉਹ ਚਾਰਟ ਮੰਗਾਇਓ ਜੀ ਮੇਰਾ। ਤੁਸੀਂ ਇਸ ਗੱਲ ਨੂੰ ਬਖੂਬੀ ਜਾਣਦੇ, ਕਿਉਂਕਿ ਜਿੰਨੀ ਕੁ ਵਾਰੀ ਮੈਂ ਆਉਣਾ, ਉਨੀ ਕੁ ਵਾਰੀ ਤੁਸੀਂ ਆਉਂਦੇ। ਮੈਨੂੰ ਜਿੰਨੀ ਵਾਰੀ ਵੀ ਸੱਦਿਆ, ਔਰ ਇਹ ਚੌਥੀ ਸਿੱਟ ਹੋ ਗਈ ਜੀ, ਮੈਂ ਹਰ ਸਿੱਟ ਕੋਲ ਪੇਸ਼ ਹੁੰਦਾ ਰਿਹਾ ਔਰ ਇਹ ਦੋ ਹਜ਼ਾਰ ਬਾਈ ਤੋਂ ਸਿਲਸਿਲਾ ਚੱਲ ਰਿਹਾ, ਅੱਜ ਦੋ ਹਜ਼ਾਰ ਪੱਚੀ ਆ ਗਿਆ। ਸੋ ਮੈਂ ਸ਼ੁਕਰਗੁਜ਼ਾਰ ਹਾਂ ਆਨਰੇਬਲ ਸੁਪਰੀਮ ਕੋਰਟ ਦਾ ਕਿ ਇਹਨਾਂ ਨੇ ਕਿਹਾ ਹੈ ਸਤਾਰਾਂ, ਵੱਧ ਤੋਂ ਵੱਧ ਅਠਾਰਾਂ, ਮਗਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰੋ ਕੰਪਲੀਟ ਔਰ ਕੰਪਲੀਟ ਕਰਕੇ ਫਿਰ ਚਲਾਨ ਪੇਸ਼ ਕਰੋ। ਇਸ ਲਈ ਮੈਨੂੰ ਬੜੀ ਤਸੱਲੀ ਹੋਊਗੀ, ਖੁਸ਼ੀ ਹੋਊਗੀ ਕਿ ਜੇ ਇਸ ਆਨਰੇਬਲ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਸਰਕਾਰ ਇਨ ਬਿਨ ਪਾਲਨ ਕਰੇ, ਕਿਉਂਕਿ ਜੇ ਨਹੀਂ ਕਰਦੀ ਤਾਂ ਫਿਰ ਇਹ ਅੱਗੇ ਉਹਦੇ 'ਚ ਲੀਗਲ ਇੰਪਲੀਕੇਸ਼ਨ ਕੀ ਹੋਊਗੀ, ਸਮਾਂ ਆਉਣ ਤੇ ਦੱਸਾਂਗੇ। ਮਗਰ ਮੈਂ ਇੱਕ ਚਾਰਟ ਬਣਾ ਕੇ ਲਿਆਇਆ, ਤੁਸੀਂ ਵੇਖੋਗੇ ਉਦੋਂ ਸਿੱਟ ਹੋਰ ਸੀ। ਮੈਨੂੰ ਅਠਾਰਾਂ ਬਾਰਾਂ ਤੇਈ ਨੂੰ ਸੱਦਿਆ ਗਿਆ, ਮੈਂ ਉਸ ਦਿਨ ਸੱਤ ਅੱਠ ਘੰਟੇ ਲਾਏ ਜਦੋਂ ਦੂਜੇ ਦਫ਼ਤਰ 'ਚ ਤੁਸੀਂ ਨਾਲ ਹੀ ਆਉਂਦੇ ਸੀ, ਜਦੋਂ ਚੀਨਾ ਸਾਹਿਬ।
ਲੋਗੋ ਨੀਚੇ ਕਰ ਲਓ ਮਾੜਾ ਜਿਹਾ।
ਉਸ ਤੋਂ ਬਾਅਦ ਸਤਾਰਾਂ ਸਤਾਈ ਬਾਰਾਂ ਤੇਈ ਮੈਨੂੰ ਸੱਦਿਆ ਗਿਆ। ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਭਾਈ ਸ਼ਹੀਦੀ ਦਿਹਾੜੇ ਆ ਔਰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ, ਉਸ ਦਿਨ ਮੇਰੇ ਤੋਂ ਨਹੀਂ ਆਇਆ ਜਾਣਾ, ਮੈਂ ਪਹਿਲਾਂ ਹੀ ਮਾਫੀ ਮੰਗੀ ਸੀ। ਫਿਰ ਤੀਹ ਬਾਰਾਂ ਤੇਈ ਨੂੰ ਮੈਂ ਫੇਰ ਅਪੀਅਰ ਹੋਇਆ, ਤੁਸੀਂ ਵੀ ਮੇਰੇ ਨਾਲ ਉੱਥੇ ਸੀਗੇ ਹਾਜ਼ਰ। ਉਸ ਤੋਂ ਬਾਅਦ ਉਹਨਾਂ ਦੀ ਰਿਟਾਇਰਮੈਂਟ ਤਰੀਕ ਤੇ ਵੀ ਪੇਸ਼ ਹੋਏ ਆਪਾਂ। ਫਿਰ ਸੋਲਾਂ ਇੱਕ ਚੌਵੀ ਮੈਂ ਫੇਰ ਅਪੀਅਰ ਹੋਇਆ, ਫਿਰ ਛੇ ਤਿੰਨ ਚੌਵੀ ਨੂੰ ਅਪੀਅਰ ਹੋਇਆ। ਫਿਰ ਮੇਰੀ ਇੱਕ ਤਰੀਕ ਸੀ ਅਠਾਰਾਂ ਛੇ ਚੌਵੀ ਨੂੰ, ਜਦੋਂ ਆਨਰੇਬਲ ਕੋਰਟ ਸ੍ਰੀ ਅੰਮ੍ਰਿਤਸਰ ਸਾਹਿਬ ਨੇ ਜਿੱਥੇ ਮੇਰਾ ਕੇਸ ਚੱਲਦਾ, ਉੱਥੇ ਕਿਹਾ ਸੀਗਾ ਕਿ ਸੰਜੇ ਸਿੰਘ ਵਾਲਾ ਡੈਫਾਮੇਸ਼ਨ ਕੇਸ, ਕਿ ਤੁਹਾਨੂੰ ਉੱਥੇ ਹਾਜ਼ਰ ਹੋਣਾ ਪੈਣਾ। ਇਸ ਲਈ ਮੈਂ ਇੱਥੇ ਨਹੀਂ ਆ ਸਕਿਆ ਸੀ, ਕਿ ਕੋਈ ਕੋਰਟ ਦਾ ਆਰਡਰ ਸੀ। ਉਸ ਤੋਂ ਬਾਅਦ ਅਠਾਰਾਂ ਸੱਤ ਨੂੰ ਇਹਨਾਂ ਨੇ ਅਗਲੇ ਦਿਨ ਹੀ ਮੈਨੂੰ ਫੇਰ ਅਠਾਰਾਂ ਸੱਤ ਨੂੰ ਫੇਰ ਸੱਦਿਆ ਮਹੀਨੇ ਮਗਰੋਂ, ਔਰ ਉਸ ਦਿਨ ਵੀ ਮੇਰੀਆਂ ਸੀਜੇਐਮ ਕੋਰਟ 'ਚ ਤਾਰੀਖ ਸੀ, ਇਸ ਲਈ ਮੈਂ ਨਹੀਂ ਆ ਸਕਿਆ। ਫਿਰ ਇਹਨਾਂ ਨੇ ਮੈਨੂੰ ਵੀਹ ਸੱਤ ਨੂੰ ਫੇਰ ਸੱਦ ਲਿਆ, ਜਦ ਕਿ ਮੈਂ ਕਿਹਾ ਵੀ ਸੀ ਕਿ ਤੇਈ ਸੱਤ ਨੂੰ ਮੇਰਾ ਸੁਪਰੀਮ ਕੋਰਟ 'ਚ ਕੇਸ ਲੱਗਿਆ। ਸੋ ਜਿਹੜੇ ਤੇਈ ਸੱਤ ਨੂੰ ਸੁਪਰੀਮ ਕੋਰਟ ਜਾਣਾ, ਮੈਂ ਜਾ ਕੇ ਤਿਆਰੀ ਵੀ ਤਾਂ ਕਰਾਉਂਗਾ। ਇਸੇ ਤਰ੍ਹਾਂ ਤੀਹ ਸੱਤ ਨੂੰ ਸੱਦਿਆ, ਉਸ ਦਿਨ ਮੇਰੀ ਤਰੀਕ ਸੀ, ਮੈਂ ਫੇਰ ਨਹੀਂ ਆ ਸਕਿਆ। ਅੱਠ ਅੱਠ ਨੂੰ ਮੈਂ ਫੇਰ ਆਇਆ ਚੌਵੀ 'ਚ, ਔਰ ਅੱਜ ਮੈਂ ਫੇਰ ਆਇਆ on the directions of Supreme Court. ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਰਕਾਰ ਵੀ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਨੂੰ ਇਨ ਬਿਨ ਪਾਲਣਾ ਕਰੂਗੀ ਔਰ ਕੱਲ ਤੱਕ ਇਸ ਇਨਵੈਸਟੀਗੇਸ਼ਨ ਨੂੰ ਕੰਪਲੀਟ ਕਰੂਗੀ।
ਸਰ, ਕੱਲ ਕਿੰਨੇ ਕਿੰਨੇ ਵਜੇ ਬੁਲਾਇਆ? ਕੋਈ ਟਾਈਮ ਵਗੈਰਾ ਦਿੱਤਾ ਜੀ?
ਇਹ ਤਾਂ ਕੋਰਟ ਨੇ ਰੱਖਿਆ ਹੋਇਆ ਜੀ, ਸਾਨੂੰ ਇਸ ਗੱਲ ਦੀ ਤਸੱਲੀ ਹੈ। ਦੇਖੋ ਕਿ ਕੋਰਟ ਨੇ ਅਸੀਂ।